ਬੰਗਾ ਤੋਂ ਮੁਕੰਦਪੁਰ ਸੜਕ ਵਿਖੇ ਸਵੇਰੇ ਸਾਢੇ ਚਾਰ ਵਜੇ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਇੱਕ scooter ਤੇ ਜਾ ਰਹੇ ਵਿਅਕਤੀ ਨੂੰ ਹਥਿਆਰਾਂ ਦੀ ਨੋਕ ਤੇ ਲੁੱਟਿਆ। ਪੀੜਤ ਕਸ਼ਮੀਰ ਸਿੰਘ ਮੁਤਾਬਿਕ ਉਹ ਪਿੰਡ ਗੁਣਾ ਚੌੜ ਦਾ ਰਹਿਣ ਵਾਲਾ ਹੈ ਅਤੇ ਉਹ ਚਾਹ ਦੀ ਦੁਕਾਨ ਬੰਗਾ ਵਿਖੇ ਕਰਦਾ ਹੈ ਤੇ ਰੋਜ਼ਾਨਾ ਉਹ ਸਵੇਰੇ ਸਾਢੇ ਚਾਰ ਵਜੇ ਚਾਹ ਦੀ ਦੁਕਾਨ ਖੋਲ੍ਹਦਾ ਹੈ ਅਤੇ ਜਦੋਂ ਉਹ ਸਵੇਰੇ ਦੁਕਾਨ ਤੇ ਜਾਣ ਲਈ ਆਪਣੇ scooter ਤੇ ਬੰਗਾ ਵੱਲ ਜਾ ਰਿਹਾ ਸੀ ਤਾਂ ਮੁਕੰਦਪੁਰ ਸੜਕ ਤੇ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਦੇ ਵੱਲੋਂ ਜਦੋਂ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਜਦੋਂ ਉਸ ਨੇ scooter ਨੂੰ ਭਜਾ ਲਿਆ ਤਾਂ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਕਾਫੀ ਤੇਜ਼ ਮੋਟਰਸਾਈਕਲ ਲਿਆ ਕੇ ਉਸ ਦੇ ਅੱਗੇ ਲਗਾ ਦਿੱਤਾ ਤੇ ਉਸ ਦੀ ਕੁੱਟਮਾਰ ਕੀਤੀ ਗਈ ਤੇ ਉਸ ਦਾ ਪਰਸ ਵੀ ਖੋਹ ਕੇ ਲੈ ਗਏ।
ਹਾਂ ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ। ਮੈਂ ਰਾਸਤੇ 'ਚ ਆਉਂਦਾ ਸੀ ਗੁਣਾ ਚੌਕ ਤੋਂ ਜੀ, ਸਾਢੇ ਚਾਰ ਵਜੇ ਸਵੇਰੇ ਜੀ।
ਕਿੰਨੇ ਕੁ ਵਜੇ ਦੀ ਗੱਲ ਆ? ਤੜਕੇ?
ਹਾਂਜੀ।
ਅੱਛਾ।
ਅਤੇ ਉਹਨੇ ਪਿੱਛੋਂ ਆ ਕੇ ਮੈਨੂੰ ਰੋਕਿਆ ਮੁੰਡਿਆਂ ਨੇ, ਉਹ ਕਹਿੰਦੇ ਭਾਜੀ ਰੋਕੀ। ਮੈਂ ਮੋਟਰਸਾਈਕਲ 'ਤੇ ਸੀਗੇ, ਹਾਂਜੀ।
ਕੀ ਮੋਟਰਸਾਈਕਲ 'ਤੇ ਸੀਗੇ? ਅੱਛਾ ਜੀ।
ਮੈਂ ਰੁਕਿਆ ਨਹੀਂ, ਉਹਨਾਂ ਨੇ ਮੈਨੂੰ ਫਿਰ ਮੂਹਰਿਓਂ ਰੋਕ ਲਿਆ, ਮੈਂ ਰੁਕ ਗਿਆ। ਉਹਨਾਂ ਨੇ ਮੇਰੇ ਕੋਲ ਪੈਸੇ ਦੀ ਮੰਗ ਕੀਤੀ, ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂ ਗੇ। ਮੈਂ ਉਹਨੇ ਆਪਣੀ ਡੱਬ 'ਚੋਂ ਲੰਬੀ ਤਲਵਾਰ ਕੱਢੀ ਤਾਂ ਮੇਰੇ ਇੱਕ ਸਾਈਡ ਆਹ ਮਾਰੀ ਅਤੇ ਦੋ ਆ ਪਿੱਛੇ ਪਿੱਠ 'ਤੇ ਘੜੂਸੇ ਮਾਰੀਆਂ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਫਿਰ ਪੈਸੇ ਲੈ ਕੇ ਲੁੱਟ ਕੇ ਤੁਹਾਡੇ ਕੋਲ?
ਪੈਸੇ, ਹਾਂਜੀ, ਬਟੂਆ ਮੇਰੇ ਕੋਲ ਖੋਹ ਕੇ ਲੈ ਗਏ, ਸਾਢੇ ਸੱਤ ਸੌ ਰੁਪਈਆ ਸੀਗਾ ਵਿੱਚ।
ਅੱਛਾ। ਅੱਛਾ ਜੀ।
ਹਾਂਜੀ। ਅਤੇ ਹਾਂਜੀ, ਬੰਗੇ ਚਰਨ ਕਮਲ ਗੁਰਦੁਆਰੇ ਤੋਂ ਮੇਰੀ ਦੁਕਾਨ ਹੈ।
ਤੁਸੀਂ ਕਿੱਥੇ ਬੰਗੇ ਦਾ ਕੰਮ ਕਰਦੇ ਆ? ਕੀ ਕਾਹਦਾ ਕੰਮ ਕਰਦੇ?
ਮੈਂ ਜੀ ਹਲਵਾਈ ਦੀ ਦੁਕਾਨ ਹੈ, ਚਾਹ ਦੀ ਹੈ ਜੀ।
ਅੱਛਾ। ਫਿਰ ਤੁਸੀਂ ਪੁਲਿਸ ਨੂੰ ਦੱਸਿਆ ਇਹਦੇ ਬਾਰੇ?
ਹਾਂਜੀ, ਪੁਲਿਸ ਵਾਲਿਆਂ ਨੂੰ ਅਸੀਂ ਕੰਪਲੇਂਟ ਦੇ ਦੇ ਕੇ ਆਏ ਸੀ ਲਿਖਤੀ ਰੂਪ 'ਚ। ਉਹਨੇ ਸਾਡੀ ਉੱਦਾਂ ਸੁਣਵਾਈ ਕੀਤੀ, ਅਸੀਂ ਗਏ ਨਾਲ ਉਹਨਾਂ ਦੇ।
ਇਹ ਮੋਟਰਸਾਈਕਲ ਸਵਾਰ ਸੀਗੇ ਮੁੰਡੇ ਕਿ ਕਿੰਨੇ ਜਣੇ ਕਿੰਨੇ ਜਣੇ ਸੀਗੇ?
ਮੋਟਰ ਮੋਟਰਸਾਈਕਲ 'ਤੇ ਅਸੀਂ ਦੋ ਜਾਣੇ ਸੀਗੇ ਜੀ।
ਦੋ ਜਣੇ ਮੋਨੇ ਸੀਗੇ ਸਰਦਾਰ?
ਹਾਂਜੀ, ਦੋ ਹੀ ਮੋਨੇ ਸੀਗੇ।
ਅੱਛਾ।
ਹਾਂਜੀ।
ਮਤਲਬ ਕੁਛ ਨਹੀਂ ਦੇਖਿਆ, ਮਾਰਨਾ ਸ਼ੁਰੂ ਕਰਤਾ ਤੁਹਾਨੂੰ?
ਹਾਂਜੀ, ਮਾਰਨਾ ਸ਼ੁਰੂ ਕਰ ਦਿੱਤਾ ਜੀ।
ਵੀ ਵੀ ਜਦੋਂ ਮਾਰਦੇ ਰਹੇ ਫਿਰ ਤੁਹਾਨੂੰ ਪੈਸੇ ਦੇਣੇ ਪਏ?
ਪੈਸੇ, ਹਾਂਜੀ, ਮੈਂ ਬਟੂਆ ਜਦ ਕੱਢਿਆ, ਮੈਂ ਪੈਸੇ ਦੇਣ ਲੱਗਾ ਤਾਂ ਬਟੂਆ ਹੀ ਖੋਹ ਕੇ ਚਲੇ ਗਏ।
ਅੱਛਾ।
ਹਾਂਜੀ, ਫਿਰ ਜਦੋਂ ਅਸੀਂ ਕੈਮਰੇ ਚੈੱਕ ਕਰਨ ਗਏ ਉੱਥੇ ਗਿਆਰਾਂ ਵਜੇ ਪੁਲਿਸ ਵਾਲਿਆਂ ਨਾਲ, ਤਾਂ ਉਹਨੀ ਦੁਕਾਨ ਵਾਲਿਆਂ ਨੇ ਮੈਨੂੰ ਮੇਰਾ ਪਰਸ ਵਾਪਸ ਦਿੱਤਾ। ਉਹ ਕਹਿੰਦੇ ਵੀ ਡਾਕੂਮੈਂਟ ਵਿੱਚ ਹੈਗੇ ਵੀ ਪੈਸੇ ਹੈ ਨਹੀਂ।
ਤੇ ਅੱਛਾ।
ਹਾਂਜੀ, ਮੇਰੇ ਪਰਸ ਮੇਰਾ ਨਹੀਂ, ਬਸ ਹੋਰ ਨਹੀਂ ਕਿਤੇ, ਇਹੀ ਹੈ ਜੀ।
ਫਿਰ ਹੋਰ ਤਾਂ ਨਹੀਂ ਕਿਤੇ ਸੱਟ ਮਾਰੀ ਇਸ ਤੋਂ ਇਲਾਵਾ? ਹੋਰ ਤਾਂ ਨਹੀਂ ਕੋਈ ਵਾਰਦਾਤ ਕੀਤੀ ਤੁਹਾਡੇ ਨਾਲ?
ਨਹੀਂ, ਹੋਰ ਮੇਰੇ ਨਾਲ ਨਹੀਂ ਕਿਸੇ ਕੋਈ ਵੀ।
ਓਕੇ।